ਮਨ ਬਿਰਤੀਆਂ ਇਕਾਗਰ ਕਰਕੇ, ਮਨ ਹਾਜ਼ਰ ਕਰਕੇ ਜੁੜਨ ਦਾ ਯਤਨ ਕਰੀਏ। ਸਮਾਂ ਘੱਟ ਏ, ਬਚਨ ਕੁਛ ਜ਼ਿਆਦਾ ਕਰਨੇ ਨੇ, ਇਸ ਕਰਕੇ ਤਵੱਜੋ ਦਿਓ। ਇੱਕ ਤਾਂ ਬੇਨਤੀ ਸੇਵਾਦਾਰਾਂ ਦੇ ਚਰਨਾਂ 'ਚ, ਜਿਹੜੀ ਮਾਇਆ ਵਾਲੀ ਟੋਕਰੀ ਇਹਨੂੰ ਚੁੱਕ ਕੇ ਉਹ ਅੱਗੇ ਰੱਖ ਦਿਓ, ਤਾਂ ਜੋ ਐਂ ਚੱਲ ਕੇ ਕੋਈ ਇੱਧਰ ਨੂੰ ਨਾ ਆਵੇ। ਤੇ ਦੂਸਰੀ ਬੇਨਤੀ ਇਹ ਵੇ ਵੀ ਜਿਹੜੇ ਆ ਬੱਚੇ ਆ ਖੇਡਦੇ ਨੇ ਸੰਗਤ ਵਿੱਚ, ਇਹਨਾਂ ਦੀਆਂ ਮਾਤਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਪਿਆਰ ਨਾਲ ਸਾਂਭੋ। ਜੇ ਨਹੀਂ ਸੰਭਲਦੇ ਫਿਰ ਇਹਨਾਂ ਨੂੰ ਬਾਹਰ ਲੈ ਕੇ ਬੈਠੋ। ਇਕਾਗਰਤਾ ਬਣਾਓ, ਸੰਗਤ ਵਾਲਾ ਜਿਹੜਾ ਮਾਹੌਲ ਉਹ ਖਰਾਬ ਨਾ ਹੋਵੇ। ਸਾਧ ਸੰਗਤ ਜੀ, ਪਤਾ ਨਹੀਂ ਤੁਸੀਂ ਕਿੰਨੀ ਕਿੰਨੀ ਦੂਰੋਂ ਔਰ ਕਿੱਡੇ ਕਿੱਡੇ ਪਿਆਰ ਨਾਲ, ਕਿੱਡੇ ਜਜ਼ਬਾਤ, ਕਿੱਡੇ ਭਰੋਸੇ ਨਾਲ ਮਹਾਰਾਜ ਸਾਹਿਬ ਦੇ ਚਰਨਾਂ 'ਚ ਸ਼ਰਧਾ ਰੱਖ ਕੇ ਆਉਂਦੇ ਹੋ। ਹਰ ਇੱਕ ਬੰਦਾ ਆਪਣੀ ਨੀਂਦ ਤਿਆਗਦਾ ਹੈ, ਆਪਣਾ ਘਰ ਤਿਆਗਦਾ ਹੈ, ਆਪਣਾ ਕੰਮ ਛੱਡਦਾ ਹੈ। ਉਹ ਕਹਿੰਦਾ ਆਪਾਂ ਜਾਵਾਂਗੇ, ਸੰਗਤ ਵਿੱਚ ਬੈਠਾਂਗੇ, ਕੋਈ ਰੱਬ ਦੇ ਘਰ ਦੀ ਸੁਣਾਂਗੇ, ਆਨੰਦ ਲਵਾਂਗੇ। ਪਰ ਜਦੋਂ ਫਿਰ ਐਦਾਂ ਮਾਹੌਲ ਨਹੀਂ ਬਣਦਾ, ਫਿਰ ਉਹ ਕਹਿੰਦੇ ਵੀ ਯਾਰ ਆਨੰਦ ਨਹੀਂ ਬਣਿਆ, ਬੱਚੇ ਰੋਲਾ ਪਾਈ ਗਏ, ਉੱਥੇ ਖੇਡੀ ਗਏ। ਤੁਸੀਂ ਹੁਣ ਵੇਖੋ, ਅਸੀਂ ਚਮਕੌਰ ਸਾਹਿਬ ਤੋਂ ਆਏ ਆ, ਅਸੀਂ ਤਾਂ ਆਪਦਾ ਘੰਟਾ ਡੇਢ ਘੰਟਾ ਗਾ ਕੇ ਚਲੇ ਜਾਣਾ। ਸਾਡੇ ਤੋਂ ਬਾਅਦ ਗੁਰਮੁਖ ਆਉਣਗੇ, ਪਹਿਲਾਂ ਵੀ ਗੁਰਮੁਖਾਂ ਨੇ ਕੀਤੀ ਕਥਾ ਕੀਤੀ। ਪਰ ਇੱਕ ਗੱਲ ਚੇਤੇ ਰੱਖੋ, ਇਹ ਸਮਾਗਮ ਕਰਾਉਣ ਵਾਸਤੇ ਇੱਕ ਵਿਆਹ ਜਿੰਨਾ ਖਰਚਾ ਲੱਗਦਾ ਹੈ। ਇਹ ਤਾਂ ਹੁਣ ਕਮੇਟੀ ਨੇ ਪਤਾ ਨਹੀਂ ਦੋ ਤਿੰਨ ਮਹੀਨਿਆਂ ਤੋਂ ਵਿਚਾਰੇ ਪਹਿਲਾਂ ਹੀ ਇਹ ਤਿਆਰੀ ਕਰਦੇ ਰਹਿੰਦੇ ਹੋਣੇ। ਸਮਾਗਮ ਆਏਗਾ, ਬੈਠਾਂਗੇ, ਸੰਗਤਾਂ ਲਾਹਾ ਲੈਣਗੀਆਂ। ਕਿਉਂਕਿ ਸੰਗਤ ਵਿੱਚ ਆਉਣ ਦਾ ਮਤਲਬ ਹੈ ਹੀ ਨਹੀਂ ਦੂਜਾ ਕੋਈ। ਸੰਗਤ ਵਿੱਚ ਆ ਕੇ ਅਸੀਂ ਆਪਣਾ ਜੀਵਨ ਬਣਾਉਣਾ ਹੈ। ਸੰਗਤ ਵਿੱਚ ਆ ਕੇ ਅਸੀਂ ਮਹਾਰਾਜ ਦੀ ਗੱਲ ਮੰਨਣੀ ਹੈ, ਗੁਰੂ ਦੀ ਗੱਲ ਮੰਨਣੀ ਹੈ। ਪਰ ਸਾਡੀ ਜ਼ਿੰਦਗੀ ਦਾ ਹਿਸਾਬ ਬਣ ਗਿਆ, ਅਸੀਂ ਆਪਣੀਆਂ ਮਹਾਰਾਜ ਨੂੰ ਮਨਾਉਂਦੇ ਆ, ਪਰ ਮਹਾਰਾਜ ਦੀ ਕੋਈ ਨਹੀਂ ਮੰਨਦਾ। ਸੱਚ ਹੈ, ਅਸੀਂ ਆਪਣੀ ਜ਼ਿੰਦਗੀ 'ਚ ਮਹਾਰਾਜ ਦੇ ਬਚਨ ਲਾਗੂ ਨਹੀਂ ਕਰਦੇ, ਮਹਾਰਾਜ ਦੀਆਂ ਸਾਰੇ ਮਹਾਰਾਜ ਤੇ ਆਪਣੀਆਂ ਗੱਲਾਂ ਥੋਪਦੇ ਆ। ਤੇ ਲਾਹਾ ਲੈਣ ਵਾਸਤੇ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਚੱਲ ਕੇ ਆਈਦਾ। ਇਸ ਕਰਕੇ ਬੇਨਤੀ ਹੈ ਵੀ ਜਿੰਨਾ ਸਮਾਂ ਆਪਾਂ ਕਥਾ ਕੀਰਤਨ, ਮੇਰੇ ਤੋਂ ਬਾਅਦ ਵੀ ਭਾਵੇਂ ਗੁਰਮੁਖਾਂ ਨੇ ਲੱਗਣਾ ਹੈ, ਤੁਸੀਂ ਟਿਕਾ ਬਣਾ ਕੇ, ਇਕਾਗਰਤਾ ਬਣਾ ਕੇ ਬੈਠੋ। ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਗੁਰਮੁਖਾਂ ਨੇ ਮਨਾਉਣ ਦਾ ਯਤਨ ਕੀਤਾ ਹੈ। ਸਾਧ ਸੰਗਤ ਜੀ, ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਜਿੱਦਣ ਇਸ ਮਾਤ ਲੋਕ ਦੀ ਧਰਤੀ ਤੇ ਆਉਂਦੇ ਨੇ, ਜਿਨ੍ਹਾਂ ਜਿਨ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੋ ਗਈ, ਜਿਨ੍ਹਾਂ ਨੂੰ ਗੁਰੂ ਨਾਨਕ ਦੀਆਂ ਨਜ਼ਰਾਂ ਮਿਲ ਗਈਆਂ। ਰੋਜ਼ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਆ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਿਹਾਲ ਹੋ ਗਏ ਜੀਵਨ।
ਨਦਰ ਨਿਹਾਲ
ਉਹਨਾਂ ਦੇ ਜੀਵਨ ਬਦਲ ਗਏ, ਨਿਹਾਲ ਹੋ ਗਏ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆਉਣਾ, ਜਿਨ੍ਹਾਂ ਜਿਨ੍ਹਾਂ ਦਰਸ਼ਨ ਕੀਤਾ, ਧੰਨ ਸੀ ਮਾਤਾ ਤ੍ਰਿਪਤਾ ਬਾਬਾ ਕਲਿਆਣ ਚੰਦ, ਜਿਨ੍ਹਾਂ ਦੇ ਘਰ ਵਿੱਚ ਮਹਾਰਾਜ ਆਏ ਨੇ। ਜਾਣਦੇ ਹੋ, ਉਹ ਧੰਨ ਸੀ ਵਿਹੜਾ। ਕਹਿੰਦੇ ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭੈਣ। ਸਾਧ ਸੰਗਤ ਜੀ, ਦੋ ਸਿੱਖ ਹੋਏ ਨੇ ਸਾਡੇ ਸਿੱਖ ਧਰਮ ਦੇ ਪਹਿਲੇ। ਸਭ ਤੋਂ ਪਹਿਲੀ ਸਿੱਖ ਧਰਮ ਦੀ ਸਿੱਖ ਹੋਈ ਬੀਬੀ, ਜਿੰਦਾ ਨਾਮ ਬੇਬੇ ਨਾਨਕੀ, ਜਗਤ ਸਾਰਾ ਬੋਲ। ਭੈਣ ਨਾਨਕੀ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭੈਣ ਬੇਬੇ ਨਾਨਕੀ, ਜਿਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਛਾਣ ਕੀਤੀ, ਜਿਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਛਾਣਿਆ, ਸਭ ਤੋਂ ਪਹਿਲੀ ਸਿੱਖ ਬੇਬੇ ਨਾਨਕੀ। ਤੇ ਦੂਜਾ ਸਿੱਖ ਹੋਇਆ ਭਾਈ ਮਰਦਾਨਾ। ਭਾਈ ਮਰਦਾਨਾ ਦੂਜਾ ਸਿੱਖ। ਸਾਧ ਸੰਗਤ ਜੀ, ਬੇਬੇ ਨਾਨਕੀ ਨੇ ਆਪਣੀ ਮਾਤਾ ਨੂੰ ਆਖਣਾ, ਮਾਂ ਮੈਂ ਆਪਣੀਆਂ ਸਹੇਲੀਆਂ ਨਾਲ ਖੇਡਣ ਜਾਨੀ ਆ, ਮੈਂ ਆਪਣੀਆਂ ਸਹੇਲੀਆਂ ਨਾਲ ਰੋਜ਼ ਹੀ ਖੇਡਾਂ ਖੇਡਦੀ ਆ। ਉਹ ਜਿਹੜੀਆਂ ਮੇਰੀਆਂ ਸਹੇਲੀਆਂ ਨੇ ਉਹਨਾਂ ਦੇ ਘਰ ਵਿੱਚ ਭਰਾ ਵੀ ਨੇ, ਵੀਰ ਵੀ ਨੇ, ਤੇ ਮਾਤਾ ਮੈਂ ਇਕੱਲੀ ਤੁਰੀ ਫਿਰਨੀ, ਆਪਣੇ ਘਰ ਵੀ ਕੋਈ ਵੀਰ ਆਏਗਾ? ਮਾਤਾ ਆਪਣੇ ਘਰ ਵੀ ਕੋਈ ਲਾਲ ਹੋਏਗਾ? ਬੇਬੇ ਨਾਨਕੀ ਨੇ ਆਖਣਾ, ਮਾਤਾ ਮੈਨੂੰ ਇੱਕ ਗੱਲ ਦੱਸ, ਬੋਲ ਮੇਰਾ ਲਾਲ। ਬੇਬੇ ਨਾਨਕੀ ਆਪਣੀ ਮਾਂ ਮਾਤਾ ਤ੍ਰਿਪਤਾ ਨੂੰ ਬੇਨਤੀਆਂ ਕਰਦੀ, ਜਿਵੇਂ ਬਾਕੀ ਸਹੇਲੀਆਂ ਮੇਰੀਆਂ ਆਪਣੇ ਭਰਾਵਾਂ ਨਾਲ ਖੇਡਦੀਆਂ ਨੇ, ਬਾਕੀ ਸਹੇਲੀਆਂ ਮੇਰੀਆਂ ਆਪਣੇ ਵੀਰਾਂ ਨਾਲ ਖੇਡਦੀਆਂ ਨੇ, ਮਾਂ ਮੇਰਾ ਵੀ ਦਿਲ ਬੜਾ ਕਰਦਾ ਮੈਂ ਵੀ ਆਪਣੇ ਭਰਾ ਨਾਲ ਖੇਡਾਂ, ਮੈਂ ਵੀ ਆਪਣੇ ਵੀਰ ਨਾਲ ਖੇਡਾਂ ਖੜਾਵਾਂ। ਤੇ ਮਾਤਾ ਮੈਨੂੰ ਗੱਲ ਦੱਸ ਹਾਂ ਇੱਕ, ਪੁੱਛ ਮੇਰਾ ਲਾਲ, ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ? ਬੇਬੇ ਨਾਨਕੀ ਬੋਲਦੀ, ਮਾਤਾ ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾ ਮਾਏ ਮੇਰੀਏ, ਵੀਰ ਨੂੰ ਖਡਾਉਣ ਦਾ ਏ ਚਾ।
ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾ
ਮਾਏ ਮੇਰੀਏ,
ਵੀਰ ਨੂੰ ਖਡਾਉਣ ਦਾ ਏ ਚਾ।
ਸਾਡੇ ਘਰ ਵੀਰ
ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾ ਮਾਏ ਮੇਰੀਏ, ਵੀਰ ਨੂੰ ਖਡਾਉਣ ਦਾ ਏ ਚਾਅ,
ਵੀਰ ਨੂੰ ਖਡਾਉਣ ਦਾ ਏ ਚਾਅ, ਵੀਰ ਨੂੰ ਖਡਾਉਣ ਦਾ ਏ ਚਾਅ,
ਵੀਰ ਨੂੰ ਖਡਾਉਣ ਦਾ ਏ ਚਾਅ, ਵੀਰ ਨੂੰ ਖਡਾਉਣ ਦਾ ਏ ਚਾਅ, ਵੀਰ ਨੂੰ ਖਡਾਉਣ ਦਾ ਏ ਚਾਅ, ਵੀਰ ਨੂੰ ਖਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾਅ, ਮਾਏ ਮੇਰੀਏ ਵੀਰ ਨੂੰ ਖਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾਅ, ਮਾਏ ਮੇਰੀਏ ਵੀਰ ਨੂੰ ਖਡਾਉਣ ਦਾ ਏ ਚਾਅ। ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਡਾਉਣ ਦਾ ਏ ਚਾਅ, ਮਾਏ ਮੇਰੀਏ ਵੀਰ ਨੂੰ ਖਡਾਉਣ ਦਾ ਏ ਚਾਅ।
ਬੇਬੇ ਨਾਨਕੀ ਆਪਣੀ ਮਾਂ ਮਾਤਾ ਤ੍ਰਿਪਤਾ ਨੂੰ ਬੋਲਦੀ, ਮਾਤਾ ਆਪਣੇ ਘਰ ਲਾਲ ਆਏਗਾ, ਮਾਤਾ ਮੇਰਾ ਦਿਲ ਕਰਦਾ ਮੈਂ ਆਪਣੇ ਭਰਾ ਨੂੰ ਖੜਾਵਾਂ। ਉਸ ਵੇਲੇ ਮਾਤਾ ਤ੍ਰਿਪਤਾ ਨੇ ਆਖਣਾ, ਨਾਨਕੀ ਤੂੰ ਅਕਾਲ ਪੁਰਖ ਵਾਹਿਗੁਰੂ ਨੂੰ ਅਰਦਾਸ ਕਰਿਆ, ਉਸ ਮਾਲਕ ਦੇ ਚਰਨਾਂ 'ਚ ਬੇਨਤੀ ਕਰਿਆ ਕਰ, ਅਰਦਾਸ ਕਰਿਆ ਕਰ। ਜਿੱਦਣ ਤੇਰੀ ਅਰਦਾਸ ਕਬੂਲ ਹੋ ਗਈ, ਜਿੱਦਣ ਤੇਰੀ ਬੇਨਤੀ ਪ੍ਰਵਾਨ ਹੋ ਗਈ, ਰੱਬ ਤੈਨੂੰ ਇੱਕ ਲਾਲ ਦੇਵੇਗਾ, ਤੈਨੂੰ ਭਰਾ ਦੇਵੇਗਾ, ਵੀਰ ਦੇਵੇਗਾ। ਮਾਤਾ ਤ੍ਰਿਪਤਾ ਜੀ ਦੀ ਭਗਤੀ ਨੂੰ ਭਾਗ ਲੱਗਿਆ, ਬਾਬਾ ਕਲਿਆਣ ਚੰਦ ਕਲਿਆਣ ਚੰਦ ਜੀ ਦੇ ਘਰ ਨੂੰ ਭਾਗ ਲੱਗਿਆ। ਬੇਬੇ ਨਾਨਕੀ ਦੀਆਂ ਅਰਦਾਸਾਂ, ਮਾਤਾ ਤ੍ਰਿਪਤਾ ਜੀ ਦੀ ਭਗਤੀ, ਖੋਰੇ ਕਿੰਨੇ ਜਨਮਾਂ ਦਾ ਤਪ ਹੋਣਾ, ਕਿੰਨੇ ਜਨਮਾਂ ਦੀ ਬੰਦਗੀ ਹੋਣੀ, ਜਿਸ ਘਰ ਵਿੱਚ ਨਿਰੰਕਾਰ ਨੇ ਜਨਮ ਲੈਣਾ। ਉਹ ਦਿਨ ਆਇਆ ਜਿਹੜਾ ਤੁਸੀਂ ਇਹ ਦਿਨ ਮਨਾ ਰਹੇ ਹੋ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼। ਜਿੰਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਨਮ ਦਿਵਾਉਣਾ ਹੈ ਨਾ, ਉਹਨਾਂ ਨਾਲ ਇਤਿਹਾਸ ਵਿੱਚ ਦੱਸਿਆ ਜਾਂਦਾ ਦੌਲਤਾਂ ਦਾਈ, ਦੌਲਤਾਂ ਦਾਈ। ਉਸ ਵੇਲੇ ਬਾਬਾ ਕਲਿਆਣ ਚੰਦ ਜੀ ਨੂੰ ਕਹਿੰਦੀ ਏ, ਕਲਿਆਣ ਚੰਦ ਜੀ ਤੇਰੇ ਘਰ ਵਿੱਚ ਬਾਲਕ ਆਏਗਾ। ਸੁਣਿਓ, ਤੇਰੇ ਘਰ ਵਿੱਚ, ਜੇ ਤੇਰੇ ਘਰ ਵਿੱਚ ਬਾਲਕ ਆਇਆ, ਪੁੱਤਰ ਆਇਆ, ਬਾਬਾ ਕਲਿਆਣ ਚੰਦ ਜੀ ਮੈਂ ਤੇਰੇ ਅੱਗੇ ਹੱਥ ਜੋੜਦੀ ਆਂ, ਮੈਨੂੰ ਕੋਈ ਵਸਤੂਆਂ ਦੇਣ ਲੱਗਿਆਂ, ਮੈਨੂੰ ਧਨ ਦੇਣ ਲੱਗਿਆਂ ਹੱਥ ਨਾ ਘੁੱਟ ਲਈ ਆਪਣਾ।
ਦੌਲਤਾਂ ਦਾਈ ਨੂੰ ਬਾਬਾ ਕਲਿਆਣ ਚੰਦ ਕਹਿੰਦਾ, ਇੱਕ ਵਾਰੀ ਮੇਰੇ ਘਰ ਵਿੱਚ ਲਾਲ ਆ ਜਾਏ, ਮੇਰਾ ਬਾਲਕ ਆ ਜਾਏ, ਜੋ ਮੰਗੇਗੀ ਤੈਨੂੰ ਉਹੀ ਦੇ ਦਿਆਂਗਾ, ਜੋ ਚਾਹੀਦਾ। ਸਾਧ ਸੰਗਤ ਜੀ, ਉਸ ਵੇਲੇ ਦੌਲਤਾਂ ਦਾਈ ਕਹਿੰਦੀ, ਮੈਨੂੰ ਬਸਤਰ, ਧਨ, ਮਾਇਆ, ਕਿਸੇ ਗੱਲ ਦੀ ਕਮੀ ਨਾ ਰਹਿਣ ਦੇਈਂ। ਕਹਿੰਦੇ ਨਹੀਂ ਰਹਿਣ ਦਿੰਦੇ। ਦੌਲਤਾਂ ਦਾਈ ਦੁਨਿਆਵੀ ਪਦਾਰਥ ਮੰਗਦੀ ਹੈ। ਕਹਿੰਦੇ ਹੋਇਆ ਕੀ, ਜਿੱਦਣ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਮਹਾਰਾਜ ਨੇ ਅਵਤਾਰ ਧਾਰਿਆ, ਦੌਲਤਾਂ ਦਾਈ ਨੇ ਜਨਮ ਦਵਾਇਆ। ਕਹਿੰਦੇ ਉਸ ਵੇਲੇ ਬੜੀਆਂ ਮਾਵਾਂ ਦੇ ਪੁੱਤਰਾਂ ਨੂੰ ਜਨਮ ਦਵਾਏ ਸੀ, ਆਮ ਮਾਵਾਂ ਦੇ ਪੁੱਤਰ ਹੁੰਦੇ ਨੇ ਰੋਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਮਹਾਰਾਜ ਨਹੀਂ ਰੋਏ, ਹੱਸਦੇ ਨੇ ਮਹਾਰਾਜ। ਸਾਰਾ ਉਹ ਜਿੱਥੇ ਮਹਾਰਾਜ ਦਾ ਜਨਮ ਹੋਇਆ, ਪ੍ਰਕਾਸ਼ ਨਾਲ ਉਹ ਕਮਰਾ ਭਰ ਗਿਆ। ਧੰਨ ਸੀ ਦੌਲਤਾਂ ਦਾਈ, ਸੁਣਿਓ, ਧੰਨ ਦੌਲਤਾਂ ਦਾਈ ਜਿਨੇ ਸਭ ਤੋਂ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਮਹਾਰਾਜ ਨੂੰ ਜਨਮ ਦਵਾਇਆ ਤੇ ਭੱਜੀ ਗਈ ਬਾਹਰ, ਦੌੜੀ ਜਾਂਦੀ ਬਾਹਰ ਜਾ ਕੇ ਉਹਨੇ ਰੋਲਾ ਪਾਤਾ, ਬਾਬਾ ਕਲਿਆਣ ਚੰਦ ਜੀ ਤੈਨੂੰ ਵਧਾਈ ਹੋਵੇ, ਤੈਨੂੰ ਵਧਾਈ ਹੋਵੇ, ਤੇਰੇ ਘਰ ਵਿੱਚ ਲਾਲ ਆਇਆ, ਤੇਰੇ ਘਰ ਵਿੱਚ ਪੁੱਤਰ ਆਇਆ। ਜਦੋਂ ਬਾਬਾ ਕਲਿਆਣ ਚੰਦ ਨੇ ਸੁਣਿਆ, ਸਾਧ ਸੰਗਤ ਜੀ ਧਰਤੀ ਤੇ ਪੈਰ ਨਹੀਂ ਲੱਗਦੇ, ਦੌਲਤਾਂ ਦਾਈ ਮੇਰੀ ਜੜਮ ਨਿਆਦ ਲੱਗ ਗਈ, ਮੇਰੇ ਘਰ 'ਚ ਲਾਲ ਆ ਗਿਆ। ਕਹਿੰਦੀ ਕੱਲਾ ਲਾਲ ਹੀ ਨਹੀਂ ਆਇਆ, ਅੱਜ ਤੱਕ ਮੈਂ ਆਪਣੀ ਜ਼ਿੰਦਗੀ 'ਚ ਬੜੀਆਂ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਇਆ ਹੈ। ਬਾਕੀ ਬਾਲਕ ਜਦੋਂ ਜਨਮ ਲੈਂਦੇ ਨੇ ਤੇ ਰੋਂਦੇ ਨੇ। ਜਦੋਂ ਤੇਰਾ ਬਾਲਕ ਮਾਤਾ ਦੇ ਉਦਰ ਤੋਂ ਬਾਹਰ ਆਉਂਦਾ ਹੈ, ਐਸਾ ਪ੍ਰਕਾਸ਼, ਐਸੀਆਂ ਨਜ਼ਰਾਂ ਦੌਲਤਾਂ ਦਾਈ ਕਹਿੰਦੀ ਮੇਰੇ ਤੇ ਕੀਤੀਆਂ, ਜਿਹੜਾ ਤੇਰੇ ਘਰ ਵਿੱਚ ਲਾਲ ਆਇਆ ਇਹ ਆਮ ਲਾਲ ਨਹੀਂ, ਆਮ ਬਾਲਕ ਨਹੀਂ। ਕਹਿੰਦਾ ਇਹੋ ਜਿਹਾ ਕੀ ਮੇਰੇ ਲਾਲ? ਕਹਿੰਦੀ ਬਾਕੀ ਬਾਲਕ ਰੋਂਦੇ ਨੇ, ਪ੍ਰਕਾਸ਼ ਹੋ ਗਿਆ, ਉਹ ਕਮਰਾ ਨੂਰ ਨਾਲ ਭਰ ਗਿਆ। ਸਾਧ ਸੰਗਤ ਜੀ, ਬਾਬਾ ਕਲਿਆਣ ਚੰਦ ਪੁੱਛਦਾ ਹੈ, ਕਹਿੰਦਾ ਦੌਲਤਾਂ ਮੇਰੇ ਘਰ ਵਿੱਚ ਲਾਲ ਆਇਆ ਹੈ। ਲੈ ਇੱਕ ਤੂੰ ਕਹਿੰਦੀ ਸੀ ਨਾ ਵੀ ਮੈਨੂੰ ਧਨ ਮਾਇਆ, ਦੌਲਤਾਂ ਇੱਕ ਵਾਰੀ ਆਪਣੇ ਮੂੰਹੋਂ ਬੋਲ, ਤੈਨੂੰ ਚਾਹੀਦਾ ਕੀ, ਕੀ ਚਾਹੀਦਾ ਦੱਸ, ਤੈਨੂੰ ਧਨ ਦੇ ਦਿਆਂ, ਤੈਨੂੰ ਮਾਇਆ ਦੇ ਦਿਆਂ, ਬੋਲ ਇੱਕ ਵਾਰੀ ਕੀ ਚਾਹੀਦਾ ਹੈ। ਦੌਲਤਾਂ ਦਾਈ ਦੇ ਹੱਥ ਜੁੜ ਗਏ, ਕੁਛ ਨਹੀਂ ਚਾਹੀਦਾ।
ਬਾਬਾ ਕਲਿਆਣ ਚੰਦ ਕਹਿੰਦਾ ਵੀ ਹੁਣ ਤਾਂ ਜੇ ਇੰਨਾ ਕੁਝ ਮੰਗਦੀ ਸੀ, ਮੈਨੂੰ ਕੱਖ ਨਹੀਂ ਚਾਹੀਦਾ। ਕਿਉਂ ਨਹੀਂ ਚਾਹੀਦਾ ਭਾਈ? ਬੋਲ। ਬਾਬਾ ਕਲਿਆਣ ਚੰਦ ਕਹਿੰਦਾ ਤੂੰ ਤਾਂ ਕਹਿੰਦੀ ਸੀ ਮੈਨੂੰ ਮਾਇਆ ਦੀ ਘਾਟ ਨਾ ਛੱਡੀ, ਧਨ ਦੀ ਘਾਟ ਨਾ ਛੱਡੀ। ਦੌਲਤਾਂ ਦਾਈ ਆਖਣ ਲੱਗੀ, ਬਾਬਾ ਕਲਿਆਣ ਚੰਦ ਜੀ ਨਾ ਮੈਨੂੰ ਧਨ ਚਾਹੀਦਾ ਨਾ ਮਾਇਆ ਚਾਹੀਦੀ, ਨਾ ਗਹਿਣੇ, ਨਾ ਬਸਤਰ, ਨਾ ਕੱਪੜੇ, ਕੱਖ ਨਹੀਂ ਚਾਹੀਦਾ। ਮੇਰੀ ਇੱਕੋ ਤੇਰੇ ਚਰਨਾਂ 'ਚ ਮੰਗ ਹੈ। ਬਾਬਾ ਕਲਿਆਣ ਚੰਦ ਕਹਿੰਦਾ ਦੱਸ ਕੀ ਮੰਗੇ? ਕਹਿੰਦੀ ਜਦੋਂ ਮੈਂ ਤੇਰੇ ਘਰ ਵਿੱਚ ਇਸ ਬਾਲਕ ਦੇ ਦਰਸ਼ਨ ਕਰਨ ਆਵਾਂ, ਜਦੋਂ ਮੈਂ ਇਹਨੂੰ ਖਡਾਉਣ ਆਵਾਂ, ਮੇਰੀ ਇਹੀ ਮੰਗ ਤੇਰੇ ਅੱਗੇ, ਸਾਰੀ ਜ਼ਿੰਦਗੀ ਇਸ ਲਾਲ ਨੂੰ, ਇਸ ਲਾਲ ਦੇ ਦਰਸ਼ਨਾਂ ਤੋਂ ਨਾ ਰੋਕੀ ਮੈਨੂੰ, ਬਸ ਮੈਨੂੰ ਦਰਸ਼ਨਾਂ ਤੋਂ ਨਾ ਰੋਕੀ ਕਦੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਕਹਿੰਦਾ ਇਹੋ ਜਿਹਾ ਮੇਰੇ ਪੁੱਤਰ 'ਚ ਕੀ ਜਿਹੜਾ ਤੇਰੇ ਪੁੱਤਰ 'ਚ ਤੈਨੂੰ ਨਹੀਂ ਪਤਾ, ਮੈਂ ਅੱਖਾਂ ਨਾਲ ਵੇਖਿਆ। ਸਾਧ ਸੰਗਤ, ਉਸ ਵੇਲੇ ਸਾਰੇ ਪਾਸੇ ਰੌਲਾ ਪੈ ਗਿਆ, ਬਾਬਾ ਕਲਿਆਣ ਚੰਦ ਜੀ ਦੇ ਘਰ ਵਿੱਚ ਬਾਲਕ ਦਾ ਆਗਮਨ ਹੋ ਗਿਆ। ਭੈਣ ਨਾਨਕੀ ਤਰਸਦੀ ਸੀ, ਬੇਬੇ ਨਾਨਕੀ ਤਰਸਦੀ ਸੀ ਭਰਾ ਨੂੰ। ਜਦੋਂ ਬੇਬੇ ਨਾਨਕੀ ਨੂੰ ਖਬਰ ਮਿਲੀ, ਧਰਤੀ ਤੇ ਪੈਰ ਨਹੀਂ ਲੱਗਦੇ। ਬੇਬੇ ਨਾਨਕੀ ਦੇ ਧਰਤੀ ਤੇ ਪੈਰ ਨਹੀਂ ਲੱਗਦੇ, ਪੱਬ ਨਹੀਂ ਲੱਗਦੇ। ਬੇਬੇ ਨਾਨਕੀ ਨੂੰ ਪਤਾ ਲੱਗਿਆ, ਭੱਜੀ ਆਈ, ਮਹਾਰਾਜ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਐਸਾ ਨੂਰਾਨੀ ਚਿਹਰਾ ਤੱਕਿਆ, ਪੜ੍ਹੀ ਦਾ ਪਿਆਰ ਨਾਲ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਇਹ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਇਹ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਜਿੱਥੇ ਬਾਬੇ ਜਨਮ ਲਿਆ ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ
ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ
ਨਾਨਕ ਰੱਖਣਾ ਨਾਂ।
ਭੈਣ ਨਾਨਕੀ ਕਹੇ ਵੀਰ ਦਾ।
ਕਹਾਂ ਵੀਰ ਕਹਾਂ ਕੇ ਚੰਨ ਦਾ ਟੁਕੜਾ, ਮੁਖੜਾ ਤੱਕ ਕੇ ਟੁੱਟਦਾ ਦੁਖੜਾ।
ਚੰਨ ਦਾ ਟੁਕੜਾ, ਮੁਖੜਾ ਤੱਕ ਕੇ ਟੁੱਟਦਾ ਦੁਖੜਾ।
ਵੀਰ ਕਹਾਂ ਕੇ ਚੰਨ ਦਾ ਟੁਕੜਾ, ਮੁਖੜਾ ਤੱਕ ਕੇ ਟੁੱਟਦਾ ਦੁਖੜਾ।
ਕਹਾਂ ਕੇ ਚੰਨ ਦਾ ਟੁਕੜਾ, ਮੁਖੜਾ ਤੱਕ ਕੇ ਟੁੱਟਦਾ ਦੁਖੜਾ।
ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਠਦਾ ਬਾਂਹ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ।